ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ ਵੀਰੇ, ਜਿਹੜੀ ਆਪਾਂ ਜ਼ਹਿਰ ਮੁਕਤ ਕਣਕ ਬੀਜੀ ਹੋਈ ਸੀਗੀ, ਉਹ ਕਣਕ ਆਪਣੀ ਤੁਲਾਈ ਹੋ ਚੁੱਕੀ ਪੱਖਾ ਲੱਗ ਕੇ। ਪੱਖਾ ਲੱਗ ਕੇ ਜੋ ਮਟੀਰੀਅਲ ਨਿਕਲਿਆ, ਉਹ ਆਪਾਂ ਦਿਖਾਉਣੇ ਆਂਗੇ। ਟੁੱਟ ਸੀਗੀ, ਜੋ ਵੀ ਸੀਗਾ, ਉਹ ਆ ਨਿਕਲ ਗਿਆ ਪੱਖਾ ਲੱਗ ਕੇ। ਮੱਖੀ ਸੀ ਜੋ, ਤਿੰਨ ਗੱਟੇ ਆਪਣੇ ਇਹ ਹੋ ਗਏ। ਤੇ ਬਾਕੀ ਦਾ ਆਪਣੇ ਕੋਲੇ ਆ 1.5 ਕਿੱਲੇ ਦੀ ਕਣਕ ਸੀਗੀ, ਇਹ ਆਪਣੇ ਕੋਲੇ 25 ਕੁਆਂਟਲ ਹੋ ਗਈ। ਤੇ ਉਧਰ 6 ਕਨਾਲਾਂ ਦੇ ਵਿੱਚ ਸੀਗੀ। ਇਹ ਆਪਣੀ ਜਿਹੜੀ 1.5 ਕਿੱਲੇ ਦੀ ਕਣਕ ਸੀ, ਇਹ ਸਿਰਫ ਚਾਰ ਸਿਆੜ ਸੀਗੀ ਆਪਣੇ ਬੈੱਡ ਦੇ, ਇਹਦੇ ਵਿੱਚ ਕੋਈ ਫਸਲ ਹੋਰ ਨਹੀਂ ਸੀਗੀ। ਤੇ ਜਿਹੜੀ ਆ ਇੱਧਰ 6 ਕਨਾਲਾਂ ਦੀ ਕਣਕ ਆ, ਇਹ ਆਪਣੇ ਐਂ ਹਿਸਾਬ ਲਾ ਲਓ ਵੀ 6 ਕਨਾਲਾਂ ਦੇ ਵਿੱਚੋਂ 3 ਕਨਾਲਾਂ ਦੇ ਵਿੱਚ ਕਣਕ ਕਹਿ ਲਓ, 3 ਕਨਾਲਾਂ ਦੇ ਵਿੱਚ ਛੋਲੇ, ਕਿਉਂਕਿ ਦੋ ਮੰਨ ਲਓ ਵੀ ਸਿਆੜ ਖਾਲੀ ਤੇ ਕਣਕ ਦੇ ਸੀਗੇ ਉਧਰ, ਉਦੂੰ ਗਾਹਾਂ ਮੰਨ ਲਓ ਵੀ ਇੱਕ ਖਾਲੀ ਤੇ ਛੋਲੇ ਸੀ, ਉਸ ਹਿਸਾਬ ਨਾਲ ਸੀਗੀ। ਇਹ 7.5 ਕੁਆਂਟਲ ਹੋਈ ਆ 6 ਕਨਾਲਾਂ ਦੇ ਵਿੱਚੋਂ, ਨਾਲ ਮਿਕਸ ਛੋਲੇ ਸੀ। ਤੇ ਇਹ ਆਪਣੀ ਹੋਈ ਹੈਗੀ 25 ਕੁਆਂਟਲ। 25 ਕੁਆਂਟਲ ਤੋਂ ਐਕਸਟਰਾ ਆਪਣੇ ਕੋਲ ਇਹਨਾਂ ਦੋਨਾਂ ਦੇ ਵਿੱਚੋਂ ਜੋ ਕਿਣਕੀ ਤੇ ਬਰੀਕ ਕਣਕ ਨਿਕਲੀ ਹੈਗੀ, ਉਹ ਆਪਣੇ ਕੋਲੇ ਤਿੰਨ ਗੱਟੇ ਨਿਕਲੇ, ਦੋ ਆ ਪਏ ਨੇ, ਇੱਕ ਉਹ ਪਿਆ ਹੈਗਾ। ਤੇ ਬਾਕੀ ਤਾਂ ਠੀਕ ਰਿਹਾ, ਪਰਮਾਤਮਾ ਦੀ ਕਿਰਪਾ ਨਾਲ ਸੋਹਣਾ ਮੋਟਾ ਦਾਣਾ ਸੀਗਾ, ਸਭ ਕੁਝ ਠੀਕ ਠਾਕ ਹੈਗਾ ਜੀ। ਤੇ ਘੱਟੋ ਘੱਟ ਜਿੰਨਿਆਂ ਵੀਰਾਂ ਨੂੰ ਦੇਣੀ ਆ ਆਪਾਂ ਪੈਕ ਕਰ ਲਈ, ਆਪਾਂ ਕੁਛ ਆਪਣੇ ਖਾਤਰ ਰੱਖ ਲੈਣੀ ਆਪਾਂ 10-11 ਕੁਆਂਟਲ, 12 ਕੁਆਂਟਲ। ਬਾਕੀ ਦੀ ਜੋ ਜੋ ਮਿੱਤਰਾਂ ਦੀ ਪਹਿਲਾਂ ਤੋਂ ਹੀ ਆਪਣੇ ਕੋਲੇ ਬੁਕਿੰਗ ਕਹਿ ਲਓ, ਚਾਹੇ ਉਹਨਾਂ ਦਾ ਆਪਾਂ ਨੂੰ ਕਿਹਾ ਹੋਇਆ ਸੀਗਾ, ਉਹ ਬਸ ਅੱਜ ਸ਼ਾਮ ਤੱਕ ਜਾਂ ਕੱਲ੍ਹ ਤੱਕ ਆਪਾਂ ਪਹੁੰਚਾ ਦੇਣੀ ਹੈ। ਧੰਨਵਾਦ ਜੀ।